ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ। ਅਸੀਂ ਉਦਾਸ ਨਹੀਂ, ਬਸ ਚੁੱਪ ਜਿਹੇ ਹੋਏ ਹਾਂ। ਪਤਾ ਨਹੀਂ ਜ਼ਿੰਦਗੀ ਵਿੱਚ ਕਿੰਨੀ ਵਾਰੀ ਇਕੱਲੇ ਬਹਿ ਕੇ ਰੋਏ ਹਾਂ। ਨਾ ਤੈਨੂੰ ਦੱਸ ਸਕੇ, ਨਾ ਤੂੰ ਸਕਿਆ ਸੁਣ, ਬਾਰ-ਬਾਰ ਪੁੱਛਣ ਦਾ ਦੱਸ ਕੀ ਫਾਇਦਾ ਹੁਣ। ਲੰਘ ਚੁੱਕਿਆ ਜੋ ਵੇਲਾ ਹੈ, ਉਹਨੂੰ ਦੇਖ ਕੇ ਲੱਗਦਾ ਕੁਝ ਗੱਲਾਂ ਲਈ ਹੋ ਗਿਆ ਬੜਾ ਕੁਵੇਲਾ ਹੈ। ਤੱਕ ਕੇ ਰਾਹ ਪੁਰਾਣੇ ਅੱਜ ਵੀ ਯਾਦਾਂ ਦੇ ਕਿਨਾਰੇ ਬਹਿ ਜਾਂਦੇ ਹਾਂ। ਆਪਣੇ ਮਨ ਨਾਲ ਕਰ ਗੱਲਾਂ, ਅੱਜ ਵਿੱਚ ਵਾਪਸ ਆ ਜਾਂਦੇ ਹਾਂ। ਹਰ ਰੋਜ਼ ਰਾਤ ਨੂੰ ਜ਼ਿੰਦਗੀ ਦੇ ਸਫ਼ਿਆਂ ਵਿੱਚੋਂ ਘਾਟੇ ਵਾਧੇ ਦੇ ਹਿਸਾਬ ਕਰਕੇ ਸੋਏ ਹਾਂ। ਅਸੀਂ ਉਦਾਸ ਨਹੀਂ, ਬਸ ਚੁੱਪ ਜਿਹੇ ਹੋਏ ਹਾਂ। ਪਤਾ ਨਹੀਂ ਜ਼ਿੰਦਗੀ ਵਿੱਚ ਕਿੰਨੀ ਵਾਰੀ ਇਕੱਲੇ ਬਹਿ ਕੇ ਰੋਏ ਹਾਂ। ਕਦੇ-ਕਦੇ ਮਨ ਲੱਗਦਾ ਉਸ ਕਿਤਾਬ ਵਰਗਾ, ਜਿਹਦੇ ਹਰ ਵਰਕੇ ਉੱਤੇ ਬਿਨਾਂ ਕੁਝ ਲਿਖੇ ਲਿਖੀ ਬੈਠਾ ਬੜੀਆਂ ਕਹਾਣੀਆਂ ਨੇ। ਆਪੇ ਲਿਖੀਆਂ, ਆਪੇ ਪੜ੍ਹੀਆਂ, ਪਰ ਲੱਗਦਾ ਬਹੁਤ ਪੁਰਾਣੀਆਂ ਨੇ। ਦੁਨੀਆ ਪਿੱਛੇ ਲੱਗ ਕੇ ਲਏ ਨਵੇਂ ਰਾਹ ਸੀ ਚੁਣ, ਤੱਕ ਕੇ ਇਹਨਾਂ ਰਾਹਾਂ ਨੂੰ ਮੇਰੇ ਤੋਂ ਤੁਰਿਆ ਨਾ ਜਾਵੇ ਅਗਾਹਾਂ ਹੁਣ। ਪਰ ਤੁਰ ਤੁਰ ਇਹਨਾਂ ਰਾਹਾਂ ਤੇ ਨਵੇਂ ਰਿਸ਼ਤੇ ਲਏ ਨੇ ਚੁਣ। ਸਫ਼ਰ ਜ਼ਿੰਦਗੀ ਦਾ ਜਿੱਥੇ ਲੰਘਦਾ ਥਕਾਵਟਾਂ 'ਚ ਹੁਣ, ਉੱਥੇ ਦਿਲ ਨੂੰ ਹਿੰਮਤ ਦਾ ਚਾਨਣ ਵੀ ਮਿਲ ਜਾਂਦਾ ਏ। ਜਦੋਂ ਤਪਦੀ ਰੇਤ ਦੀ ਮਾਰੂਥਲ ਜਿਹੀ ਜ਼ਿੰਦਗੀ ਵਿੱਚ ਠੰਡੇ ਸੀਤ ਜਿਹੇ ਸਾਥੀ ਦੇ ਹੱਥ ਨੂੰ ਫੜ ਸਕੂਨ ਨਾਲ ਸੋਏ ਹਾਂ। ਅਸੀਂ ਉਦਾਸ ਨਹੀਂ, ਬਸ ਚੁੱਪ ਜਿਹੇ ਹੋਏ ਹਾਂ। ਪਤਾ ਨਹੀਂ ਜ਼ਿੰਦਗੀ ਵਿੱਚ ਕਿੰਨੀ ਵਾਰੀ ਇਕੱਲੇ ਬਹਿ ਕੇ ਰੋਏ ਹਾਂ। ਧੰਨਵਾਦ। ਮੈਨੂੰ ਉਮੀਦ ਹੈ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ। ਧੰਨਵਾਦ।